ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਆ? ਲਿਆਓ ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆ ਵੰਡ ਕਿੱਥੇ ਗਏ? ਉਹ ਯਾਰ, ਇੰਨੇ ਮਾੜੇ ਹੋ ਗਏ ਤੁਸੀਂ, ਲੱਡੂ ਵੀ ਖਾ ਕੇ ਸਾਡੇ, ਦੱਸੋ ਯਾਰ ਹੈ।
ਨਹੀਂ ਨਹੀਂ, ਅਸੀਂ ਕਿਹੜੇ ਕਿਸੇ ਨਾਲ ਗੱਲ ਕਰਨੀ?
ਨਹੀਂ ਠੀਕ ਹੈ, ਫਿਰ ਇੱਥੇ ਕਰ ਲਓ।
ਨਹੀਂ ਨਹੀਂ, ਗੱਲ ਮੇਰੇ ਕੋਲ ਅਸੀਂ ਉਹ ਸਾਹਮਣੇ
ਨਹੀਂ, ਕੰਮ ਚੱਲ ਰਿਹਾ ਜੀ।
ਕੰਮ ਨੂੰ ਮੇਰੀ ਗੱਲ ਸੁਣ ਲਓ, ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀ ਦਾ ਨਾ ਕੋਈ। ਦੇਖੋ, ਤੁਸੀਂ ਧੱਕਾ ਕਰਦੇ ਆ ਹੱਥਾਂ, ਠੀਕ ਹੈ ਜੀ? ਜਿਸ ਦਿਨ ਮੈਂ ਲੈ ਕੇ ਆਇਆ ਉਹ ਛੱਬੀ ਕਰੋੜ ਰੁਪਇਆ, ਉਦੋਂ ਤੁਸੀਂ ਕਿੱਥੇ ਸੀਗੇ? ਇਹ ਲੋਕ ਕਿੱਥੇ ਸੀਗੇ ਉਦੋਂ? ਮੈਨੂੰ ਇਸ ਗੱਲ ਦਾ ਵੀ ਜਵਾਬ ਦੇਣ ਇਹ, ਠੀਕ ਹੈ? ਨਹੀਂ ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ ਇੱਥੇ ਇੱਥੇ।
ਚਲੋ, ਲੱਡੂ ਕੋਈ ਬੁਰਾਈ ਨਹੀਂ ਹੈ ਐਸੇ ਸਾਹਿਬ।
ਹੈ ਆਪਣਾ ਹਲੋ, ਠੀਕ
ਲੱਡੂ ਬੁਰਾਈ ਤਾਂ ਕੋਈ ਨਹੀਂ ਹੈ। ਹੈ, ਉਰੇ ਹੀ ਖੜੇ ਉਰੇ ਹੀ ਖੜੇ ਸੀ, ਕਿਆ ਕਰਨ ਚੱਲਦਾ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਵੰਡੋ ਯਾਰ ਤੁਸੀਂ।
ਲੱਡੂ ਰੱਖ ਲਈ ਜਿਹੜਾ ਨੇ
ਹੈ।
ਲੱਡੂ ਪੁਲਿਸ
ਲਿਆਓ, ਦਿਓ ਤੁਸੀਂ। ਆਓ ਸਰ, ਆਓ ਜੀ। ਉਹ ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ ਹੈ। ਉਹ ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਆ ਹਰਦਿਆਲ ਸਿੰਘ ਤੇ ਆਉਣ ਦੀ ਹੈ? ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ ਹਰ ਥਾਂ ਤੇ।
ਚਲੋ ਯਾਰ ਬਾਈ।
ਹੈਂ, ਚਲੋ ਯਾਰ ਪਿੱਛੇ ਲਿਆਓ ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ। ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ। ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ। How you can stop there? ਕਿਸੇ ਦੇ ਲਿਆਓ ਫਿਰ, ਦਿਓ ਤੁਸੀਂ ਸਾਡੇ ਬੰਦਿਆਂ ਨੂੰ ਫੜਾਓ ਤੁਸੀਂ ਪਹਿਲਾਂ ਵਾਪਸ। ਇੱਧਰ ਆਈ। ਲਿਆਓ, ਵਾਪਸ ਕਰੋ ਜਿਹੜੇ ਹੈਗੇ ਉਹ ਲੱਡੂ ਵਾਪਸ ਕਰੋ ਜਿਹੜੇ ਅਸੀਂ ਲੈ ਕੇ ਆਏ ਹੈਗੇ।
ਸਰ, ਥੋੜੀ ਸਾਈਡ।
ਤੁਸੀਂ ਲੱਡੂ ਹੀ ਖੋਲੇ, ਦੱਸੋ ਤੁਸੀਂ। ਤੁਸੀਂ ਕਿਸੇ ਦੀ ਖੁਸ਼ੀ ਲੋਕਾਂ ਦੀ ਲੋਕਾਂ ਦੀ ਖੁਸ਼ੀ ਨਹੀਂ ਹੋਣ ਦਿੰਦੇ ਤੁਸੀਂ ਪੂਰੀ ਗੱਲ। ਪਹਿਲਾਂ ਲੱਡੂ ਲਿਆ ਮੇਰਾ ਲੱਡੂ ਮੇਰਾ।
ਚਾਹੋਗੇ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ?
ਪਹਿਲਾਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ
ਬੈਠੋ ਜੀ। ਹੈ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ? ਆ ਜਾ ਜੀ।
ਹੈ
ਅੱਜ ਸਰ, ਕੀ ਕਹਿਣਾ ਚਾਹੋਗੇ?
ਅੱਜ ਦਾ ਕੀ ਪ੍ਰੋਗਰਾਮ ਸੀ ਜੀ?
ਯਾਰ, ਇੱਕ ਮਿੰਟ, ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ ਐਮਐਲਏ ਸਾਹਿਬ ਨੂੰ?
ਹਾਂ।
ਐਮਐਲਏ ਸਾਹਿਬ, ਕੀ ਪ੍ਰੋਗਰਾਮ ਸੀ ਅੱਜ?
ਉਹ ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਤੁਸੀਂ ਦੇਖ ਸਕਦੇ ਹੋ ਪੁਲਿਸ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੈ ਜਾ ਰਹੀ ਹੈ।
ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਸਰਕਾਰੀ ਗੱਡੀ ਦੇ ਵਿੱਚ।
ਇਹਨਾਂ ਦੀ ਹੋਈ ਹੈ ਜੀ, ਹਾਂ, ਨਹੀਂ
ਇਹਨਾਂ ਦੀ ਆਪਣੀ ਗੱਡੀ ਆ। ਪ੍ਰਾਈਵੇਟ ਗੱਡੀ ਆਪਣੀ।
ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਕੋਈ ਗੱਡੀ ਨਹੀਂ ਹੈਗੀ ਇਹ। ਇਹ ਇਲਾਕੇ ਦੇ ਲੋਕਾਂ ਦੀ ਮੰਗ ਸੀ, ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ ਛੱਬੀ ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ, ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ।
ਸਰ, ਬਾਈਟ ਤਾਂ ਕਰਨ ਦਿਓ ਸਰ। ਇਹ ਤਾਂ ਇਹ ਇਸ ਤਰ੍ਹਾਂ ਧੱਕਾ ਨਾ ਕਰੋ ਸਰ। ਸਰ, ਇਹ ਇਹ- ਇਹ ਧੱਕਾ ਹੈ ਸਰ। ਸਰ, ਉਹਨਾਂ ਨੂੰ ਆਪਣੀ ਗੱਲ ਰੱਖਣ।
ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ, ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ ਨੂੰ ਇਹ ਮਤਲਬ ਥੋੜਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੀ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਉਦਘਾਟਨ ਵਗੈਰਾ ਨਹੀਂ ਕਰਨਾ। ਇਹ ਗੱਲ।
ਸਰ, ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ, ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣਾ।
ਸਰ, ਕੰਬੋਜ ਸਾਹਿਬ ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ ਉਹਨਾਂ ਨੂੰ?
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ ਕੀ ਕਰਨਾ।
ਪੁਲਿਸ ਮੁਲਾਜ਼ਮਾਂ ਨੇ ਹੀ ਖਿੱਚੇ ਜੀ ਲੱਡੂ।
ਉਹ ਤੁਹਾਨੂੰ ਪਤਾ ਹੋਊਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਬੜਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ?
ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਝ ਨਹੀਂ ਕੀਤਾ।
ਠੀਕ ਹੈ ਜੀ।
ਓਕੇ।